ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਜੋ ਹੁਣ ਚੱਲਦੇ ਆਂਗੇ ਸਮਾਣੇ, ਇੱਕ ਦੋ ਛੋਟੇ ਮੋਟੇ ਜਿਹੇ ਕੰਮ ਨੇ ਨਾਲ ਤਾਂ ਉਹ ਨਿਬੇੜ ਲਾਂਗੇ ਤੇ ਹੁਣ ਸਮਾਣੇ ਵਾਲੇ ਸਾਰੇ ਕੰਮ ਕਰ ਲਈਏ, ਨਹੀਂ ਤਾਂ ਫਿਰ ਦੋ ਦਿਨ ਫੇਰ ਨਹੀਂ ਟਾਈਮ ਲੱਗਣਾ ਹੈਗਾ ਸਮਾਣੇ ਜਾਣ ਦਾ। ਤੇ ਚਲੋ ਬਾਕੀ ਸੁੱਖੀ ਨੇ ਫੋਨ ਕਰਿਆ ਸੀਗਾ, ਕਹਿੰਦਾ ਆ ਕੇ ਜਾਈ। ਸੁੱਖੀ ਕੋਲੇ ਵੀ ਜਾ ਕੇ ਆਉਣਾ, ਉਹਨੇ ਵੀ ਵਧੀਆ ਆਫਰ ਲਾਈ ਹੋਈ ਹੈ ਸੁੱਖੀ ਨੇ ਵੀ। ਤੇ ਹੁਣ ਦੇਖਦੇ ਆਂਗੇ ਚੱਲ ਕੇ ਸੁੱਖੀ ਨੇ ਕੀ ਆਫਰ ਲਾ ਰਿਹਾ, ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਸੁੱਖੀ ਦੀ ਦੁਕਾਨ ਆ ਗਈ ਸਹਿਜਪੁਰਾ ਕੈਂਚੀਆਂ 'ਚ, ਤੇ ਜਾ ਆਇਓ, ਮੈਂ ਵੀ ਦੇਖਦਾਗਾ ਜਾ ਕੇ ਕੀ ਗੱਲਬਾਤ ਹੈਗੀ। ਤੇ ਉਹਨੇ ਆਫਰ ਕਹਿੰਦਾ ਸੀ, ਕਹਿੰਦਾ ਮੈਂ ਆਫਰ ਲਾਇਆ ਕੁਲਚਿਆਂ ਦਾ ਨਵਾਂ ਕੋਈ। ਤੇ ਚਲੋ ਚੱਲਦੇ ਆਂਗੇ ਫਿਰ, ਕਰ ਦਿਆਂਗੇ ਵੀਡੀਓ ਸ਼ੁਰੂ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਚਲੋ ਫਿਰ ਮੰਡੀ 'ਚ ਸੀਗਾ, ਮੈਂ ਕਿਹਾ ਚੱਲ ਸਬਜ਼ੀ ਸੁਬਜ਼ੀ ਲੈ ਲਈਏ। ਕਿਲੋ ਪਾ ਦੀ ਵੀਰੇ, ਕਿਲੋ ਗੋਭੀ ਲੈ ਕੇ ਬਸ ਨਿਕਲ ਦਿਆਂਗੇ ਫਿਰ। ਉਦੋਂ ਬਾਅਦ ਜਿਹੜੇ ਛੋਟੇ ਮੋਟੇ ਕੰਮ ਨੇ ਉਹ ਨਿਬੇੜ ਦਿਆਂਗੇ। ਸਬਜ਼ੀ ਮੰਡੀ ਦੇ ਵਿੱਚ ਹੀ ਖੜਿਆ ਸੀਗਾ, ਇਹਨੂੰ ਲੈ ਕੇ ਆਇਆ ਸੀ, ਮੈਂ ਕਿਹਾ ਦੰਦ ਜਿਹਾ ਠੀਕ ਕਰਾਉਣੇ ਆ। ਚੱਲ ਦੇਖਦੇ ਆਂਗੇ ਕੋਈ ਵਧੀਆ ਜੀ ਗੋਭੀ ਦੇਖਦੇ ਆ, ਕੋਈ ਦੋ ਪੀਸ ਜੇ ਜਿਹੜੇ ਕੋਈ ਵਧੀਆ ਮਿਲਦੇ ਨੇਗੇ। ਆ ਲੈ ਵੀਰੇ ਫੜੀ ਸ਼ਕਤੀਮਾਨ, ਆ ਲੈ ਹੋ ਗਿਆ ਕਿਲੋ।
ਕਿਲੋ ਇੱਕ ਕਿਲੋ ਸੌ ਗ੍ਰਾਮ ਹੈ।
ਆ ਡੰਡੇ ਜੇ ਤਾਰ ਲਾ, ਕਿਲੋ ਕਰਦੇ ਪੂਰੀ।
ਐ ਸੌ ਤਾਲ ਲੈ, ਐ ਸੌ ਤੁੱਲ ਕੇ ਆਉਂਦੀ ਉੱਥੇ,
ਯਾਰ ਕੋਈ ਵਧੀਆ ਜਿਹਾ ਪਾ ਦੇ, ਆ ਕਾਹਨੂੰ ਪਾ ਰਿਆ ਵਿੱਚ।
ਜਿਹੜੇ ਮਰਜ਼ੀ ਪਾ ਕੇ।
ਆ ਦੇਖ ਲੈ, ਆ ਦੇਖੀ ਕਾਫੀ ਸਬਜ਼ੀਆਂ ਲੱਗੀਆਂ ਪਈਆਂ ਨੇ। ਟਮਾਟਰ, ਲਾਲ ਟਮਾਟਰ ਵੀ ਪਾਏ ਦੇ, ਲੋੜ ਤਾਂ ਪੈਣੀ ਹੋਈ ਆ।
ਲੋ ਜੀ, ਲੈ ਬੇਟਾ ਪਿੱਛੇ ਪਾ ਦੀ, ਲੈ ਪੁੱਤ ਲੈ।
ਬਹੁਤ ਠੀਕ। ਲੈ ਇਹਦੇ ਵਿੱਚ ਹੀ ਆ ਖੋਲੀ ਮਾੜਾ ਜਿਹਾ, ਆ ਬਾਈ ਨੂੰ ਫੜਾ ਦੇ। ਆ ਲੈ ਵੀਰੇ, ਇਹਦੇ ਵਿੱਚ ਹੀ ਪਾ ਦੇ ਲਾਲ ਟਮਾਟਰ ਵੀ। ਤੇ ਚਲੋ ਫਿਰ ਚੱਲਦੇ ਆ ਹੁਣ। ਆ ਫੜ ਲੈ, ਚੱਕ ਲਾ। ਬਸ ਹੁਣ ਚੱਲਦੇ ਆਂਗੇ ਮੰਡੀ ਚੋਂ ਬਾਹਰੇ, ਫਿਰ ਕਰ ਦਿਆਂਗੇ ਕੰਮਕਾਰ ਜਿਹੜੇ ਹੈਗੇ। ਤੇ ਉਸ ਤੋਂ ਬਾਅਦ ਮੈਂ ਆ ਗਿਆ ਸੀਗਾ ਸੁੱਖੀ ਕੋਲੇ। ਕੀ ਹਾਲ ਆ ਵੀਰੇ, ਹੋਰ ਠੀਕ ਹੋ? ਤੇ ਮੈਂ ਆ ਗਿਆ ਸੀਗਾ ਸੁੱਖੀ ਕੋਲੇ, ਤੇ ਸੁੱਖੀ ਨੇ ਇੱਕ ਆਫਰ ਜਿਹਾ ਹੋਰ ਲਾਤਾ, ਤੇ ਮੈਂ ਕਿਹਾ ਚੱਲ ਹੁਣ ਦੇਖਦੇ ਆਂਗੇ ਕੀ ਆਫਰ ਦੇ ਰਿਹਾ ਅੱਜ ਇਹ। ਤੇ ਬਾਕੀ ਸਹਿਜਪੁਰਾ ਕੈਂਚੀਆਂ ਪੈਂਦੀਆਂ ਨੇ ਜਿੱਥੇ ਦੁਕਾਨ ਹੈਗੀ ਆਹ ਸਹਿਜਪੁਰਾ ਚੌਂਕ ਹੈਗਾ ਜਿੱਥੇ ਸੁੱਖੀ ਦੀ ਦੁਕਾਨ ਹੈਗੀ। ਤੇ ਸੁੱਖੀ ਨੂੰ ਆਪਾਂ ਪੁੱਛਦੇ ਆਂਗੇ ਵੀ ਸੁੱਖੀ ਦਾ ਕੀ ਆਫਰ ਹੈਗਾ ਤੇ ਕੀ ਆਫਰ ਲਾਇਆ ਸੁੱਖੀ ਦੀ ਰੇਹੜੀ। ਸੁੱਖੀ ਕੀ ਹਾਲ ਆ?
ਲੋ ਜੀ ਬਾਈ ਜੀ।
ਕਾਇਮ ਆ। ਸੁੱਖੀ ਕੋਲੋਂ ਬਰਗਰ ਪੈਕ ਕਰਵਾਏ ਤੇ ਕੀ ਆਫਰ ਚੱਲ ਰਿਹਾ ਫਿਰ ਅੱਜ ਦਾ?
ਹਾਂਜੀ ਹਾਂਜੀ। ਆਪਾਂ ਬਾਈ ਲਾਵਾਂਗੇ ਤੇਈ ਅਗਸਤ ਨੂੰ ਉਹ ਵੱਡਾ ਆਫਰ, ਵੀਹ ਵਾਲਾ ਕੁਲਚਾ ਚਾਹੇ ਤੀਹ ਵਾਲਾ ਕੁਲਚਾ, ਵੀਹ ਵਾਲੇ ਕੁਲਚੇ ਨਾਲ ਇੱਕ ਠੰਡਾ ਫ੍ਰੀ ਪੀਣ ਨੂੰ, ਜਿੰਨੇ ਕੁਲਚੇ ਹੋਣਗੇ ਓਨੇ ਠੰਡੇ ਫ੍ਰੀ।
ਜਿੰਨੇ ਕੁਲਚੇ ਉਹਨਾਂ ਠੰਡੇ ਫਰੀ।
ਗਰਮੀ ਬਹੁਤ ਹੋ ਰਹੀ ਹੈ, ਗਰਮੀ ਬਹੁਤ ਹੋ ਰਹੀ ਹੈ, ਲੋਕਾਂ ਨੂੰ ਠੰਡੇ ਪਿਆ ਦੇਣੇ ਨੇ, ਠੰਡਾ ਠੰਡਾ ਕਰ ਦੇਣਾ ਸਾਰਾ।
ਤੇ ਸੁੱਖੀ ਕਹਿੰਦਾ ਗਰਮੀ ਬਹੁਤ ਆ ਗਈ, ਕਹਿੰਦਾ ਵੀ ਉਹਦੇ ਕਰਕੇ ਸਾਰਿਆਂ ਨੂੰ ਠੰਡੇ ਕਰ ਦੇਣਾ ਜਿੰਨੇ ਕੁਲਚੇ ਕੱਲ੍ਹ ਨੂੰ ਤੇਈ ਤਰੀਕ ਨੂੰ ਜਿੰਨੇ ਕੁਲਚੇ ਤੁਸੀਂ ਲਓਗੇ ਵੀਹ ਰੁਪਈਏ ਵਾਲੇ, ਉਨੇ ਨਾਲ ਠੰਡੇ ਫਰੀ ਨੇਗੇ। ਤੇ ਆਇਓ ਜਰੂਰ। ਸੁੱਖੀ ਦਾ ਜਿਹੜੀ ਸੁੱਖੀ ਕਾਰਡ ਲਾਉਂਦਾ ਨਾ, ਸੁੱਖੀ ਸਹਿਜਪੁਰਾ ਕੈਂਚੀਆਂ ਦੇ ਵਿੱਚ ਕਾਰਡ ਲਾਉਂਦਾ ਗਾ ਆਪਦੀ।
ਤੇ ਤੁਸੀਂ ਜਦੋਂ ਵੀ ਆਉਂਦੇ ਹੋ ਤਾਂ ਬਾਈ ਕੋਲੇ ਖੜ ਕੇ ਜ਼ਰੂਰ ਜਾਇਓ, ਬਹੁਤ ਟੌਪ ਦੀ ਚੀਜ਼ਾਂ ਬਣਾਉਂਦਾ।
ਕਾਰਡ
ਤੇ ਨਾਲ ਹੀ ਇੱਕ ਇੱਧਰ ਵੀ ਇਹਨੇ ਵੀ ਮੁੰਡੇ ਨੇ, ਇਹ ਜਿਹੜਾ ਸੁੱਖੀ ਦਾ ਭਾਈ ਹੈਗਾ, ਛੋਟਾ ਭਾਈ ਹੈ ਸੁੱਖੀ ਦਾ, ਤੇ ਦੋਨੇ ਕਾਰਡਾਂ ਇਹਨਾਂ ਦੀਆਂ ਹੀ ਨੇਗੀਆਂ। ਤੇ ਆ ਵੀ ਤੇ ਆ ਵੀ ਆ ਸਹਿਜਪੁਰਾ ਚੌਂਕ ਆ, ਕੈਂਚੀਆਂ ਲਾ ਲਓ, ਤੇ ਉੱਥੇ ਹੈਗਾ। ਤੇ ਚਲੋ ਹੁਣ ਚੱਲਦੇ ਆਂਗੇ ਇੱਧਰ ਦਾਣਾ ਮੰਡੀ ਸਮਾਣੇ ਦੀ ਸਭ ਤੋਂ ਮਸ਼ਹੂਰ ਹੈਗੀ ਹੈ ਜਿਹੜੀ ਦਾਣਾ ਮੰਡੀ ਹੈਗਾ। ਤੇ ਇਹ ਜਿਹੜਾ ਰੋਡ ਹੈਗਾ ਆਪਣਾ, ਇਹ ਭਵਾਨੀਗੜ੍ਹ ਨੂੰ ਜਾ ਰਿਹਾ ਹੈਗਾ, ਸਮਾਣੇ ਤੋਂ ਭਵਾਨੀਗੜ੍ਹ ਨੂੰ ਰੋਡ ਜਾ ਰਿਹਾ। ਪਰ ਜੇ ਆਪਾਂ ਗੱਲ ਕਰੀਏ ਵੀ ਇੱਥੇ ਸਿਸਟਮ ਕੀ ਆ, ਸਭ ਤੋਂ ਗੰਦਾ ਜਿਹੜਾ ਸਿਸਟਮ ਹੈਗਾ, ਆਹ ਦੇਖ ਸਕਦੇ ਤੁਸੀਂ ਸੜਕ ਦੇ ਉੱਪਰ, ਆਹ ਦੇਖੋ ਇਹ ਨਵੀਂ ਉਹ ਸੜਕ ਹੈਗੀ, ਇੱਕ ਡਿਵਾਈਡਰ ਬਣਾਏ ਹੋਏ ਨੇ ਲਵੇ ਆ, ਇੰਨੀ ਗੰਦੀ ਸੜਕ ਹੈਗੀ ਨਾ, ਤੇ ਜਦੋਂ ਵੀ ਕਿਤੇ ਬਾਰਿਸ਼ ਆਉਂਦੀ ਆ ਉਦੋਂ ਪਤਾ ਲੱਗਦਾ ਹੈਗਾ। ਜਦੋਂ ਕੋਈ ਐਕਸੀਡੈਂਟ ਹੁੰਦਾ ਖੱਡਿਆਂ ਕਰਕੇ ਹੁੰਦਾ ਹੈਗਾ। ਬਾਕੀ ਹੁਣ ਜਾ ਰਹੇ ਘਰ ਨੂੰ, ਵਾਪਸੀ ਘਰ ਨੂੰ ਚੱਲਦੇ ਆਂਗੇ, ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਪਤਾ ਨਹੀਂ ਦਰਖਤ ਟੁੱਟਿਆ ਕਿ ਤੋੜਿਆ ਗਾ, ਉੱਪਰੋਂ ਡਿੱਗਿਆ ਗਾ, ਉੱਪਰ ਤਾਂ ਕੋਈ ਲੱਗਦਾ ਨਹੀਂਗਾ ਡਿੱਗ ਪਿਆ। ਦੇਖੋ ਬੜੀ ਸੋਹਣੀ ਜਿਹੜੀ ਗ੍ਰੀਨਰੀ ਹੈਗੀ। ਤੇ ਹੁਣ ਤੁਹਾਨੂੰ ਇਹਦਾ ਇੱਕ ਅਸਲੀ ਸੱਚ ਵੀ ਦਿਖਾਉਂਦੇ ਆ ਗਿਆ ਗ੍ਰੀਨਰੀ ਦਾ, ਵੀ ਕਿੰਨੀ ਸੋਹਣੀ ਸੜਕ ਆ ਨਾ, ਤੁਹਾਨੂੰ ਅੱਗੇ ਦਿਖਾਉਂਦੇ ਆ ਕਿ ਹਾਲ ਦੇਖਿਓ। ਇਹ ਸਾਰਾ ਏਰੀਆ ਜਿਹੜਾ ਇਹ ਭਈਆਂ ਦਾ ਏਰੀਆ ਹੈਗਾ, ਇੱਥੋਂ ਨਾ ਤਾਂ ਕੋਈ ਚੀਜ਼ ਚੱਜ ਨਾਲ ਲੰਘ ਸਕਦੀ ਆ। ਆ ਤੁਸੀਂ ਦੇਖ ਸਕਦੇ ਹੋਗੇ ਇੰਨੇ ਗੰਦਾ ਹਾਲ ਆ ਨਾ ਇੱਥੇ, ਮੀਂਹ ਦੇ ਵਿੱਚ ਤਾਂ ਸਭ ਤੋਂ ਭੈੜਾ ਹਾਲ ਜਿਹੜਾ ਇੱਥੇ ਹੁੰਦਾ ਗਾ। ਇੱਥੇ ਕੋਈ ਕਿਸੇ ਨੂੰ ਪ੍ਰਸ਼ਾਸਨ ਨੂੰ ਟੈਨਸ਼ਨ ਨਹੀਂ, ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ ਆ। ਤੁਸੀਂ ਦੇਖ ਸਕਦੇ ਹੋ ਸੜਕਾਂ ਦੇ ਵਿੱਚ ਕਿੱਡੇ ਕਿੱਡੇ ਖੱਡੇ ਪਾਏ ਹੋਏ ਨੇਗੇ। ਇਹ ਸਮਾਣੇ ਤੋਂ ਭਵਾਨੀਗੜ੍ਹ ਰੋਡ ਤੇ ਫੈਕਟਰੀ ਏਰੀਆ ਪੈਂਦਾ ਗਾ ਇੱਕ, ਉੱਥੇ ਸਭ ਤੋਂ ਗੰਦੀ ਚੀਜ਼ ਆ। ਦੇਖੋ ਲੰਘਣ ਨੂੰ ਵੀ ਜੀ ਨਹੀਂ ਕਰਦਾ ਹੈਗਾ, ਜਦੋਂ ਨਾ ਕਿਤੇ ਬਾਰਿਸ਼ ਆਉਂਦੀ ਹੈ ਜਾਂ ਕੁਝ ਵੀ ਆਉਂਦਾ ਗਾ, ਉਦੋਂ ਪਤਾ ਲੱਗਦਾ ਵੀ ਇੱਥੇ ਕੀ ਭਾਅ ਵਿਕਦੀ ਹੈ। ਇਹਦੇ ਬਹੁਤ ਵੱਡੇ ਵੱਡੇ ਖੱਡੇ ਨੇਗੇ, ਜੇ ਰੱਬ ਨਾ ਕਰੇ ਗੱਡੀ ਕੋਈ ਤੇਜ਼ ਹੋਵੇ, ਰਾਤ ਨੂੰ ਨਾ ਦਿਸੇ, ਕੋਈ ਨਵੀਂ ਗੱਡੀ ਆਉਂਦੀ ਆ ਜਾਂ ਕੋਈ ਨਵਾਂ ਬੰਦਾ ਆਉਂਦਾ ਤਾਂ ਉਹਦਾ ਕੀ ਬਣੂਗਾ।